ਹਾਂਜੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਨਡਾਲਾ ਵਿੱਚ ਗੁਰੂ ਸਥਾਨ ਬਣਾਇਆ ਗਿਆ ਔਰ ਕੀ ਕਹਿਣਾ ਚਾਹੋਗੇ ਇਸ ਸਥਾਨ ਬਾਰੇ ਹਾਂਜੀ ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਨਡਾਲਾ ਇੱਕ ਹੈ ਗੁਰਦੁਆਰਾ ਪਰਮੇਸ਼ਰ ਦਵਾਰ ਸਾਹਿਬ ਸ਼ੇਖੂਪੁਰ ਸਾਡਾ ਹੈੱਡ ਸਥਾਨ ਹੈ ਜਿਹੜਾ ਤੇ ਹੁਣ ਇਹ ਸਥਾਨ ਨਵਾਂ ਕਈ ਸਾਲਾਂ ਦਾ ਚੱਲ ਰਿਹਾ ਸੀ ਸੇਵਾ ਤੇ ਦੁਆਬੇ ਦੇ ਵਿੱਚ ਇਹ ਕਪੂਰਥਲਾ ਜ਼ਿਲ੍ਹਾ ਪੈਂਦਾ ਪਿੰਡ ਨਡਾਲਾ ਬੇਗੋਵਾਲ ਦੇ ਨੇੜੇ ਇਹ ਬਹੁਤ ਸੁੰਦਰ ਸਥਾਨ ਬਣ ਗਿਆ ਗੁਰੂ ਸਾਹਿਬ ਅਜਿ ਸ਼ੋਭਿਤ ਹੋ ਗਏ ਐ ਸੰਗਤ ਇੱਥੇ ਆਉਂਦੀ ਸੀ ਮੈਨੂੰ ਮਿਲਣ ਵਾਲੇ ਛੜਕਾਂ-ਚੁੜਕਾਂ ਤੇ ਬੈਠੇ ਰਹਿੰਦੇ ਸੀ ਮੈਨੂੰ ਚੰਗਾ ਨਹੀਂ ਸੀ ਲੱਗਦਾ ਵੀ ਚਲੋ ਗੁਰੂ ਸਾਹਿਬ ਕੋਲ ਵਹਿਣਗੇ ਹੁਣ ਸਤਿਗੁਰੂ ਦੀ ਹਜ਼ੂਰੀ ਵਿੱਚ ਸੁਣਨ ਸਮਝਣਗੇ ਤੇ ਚਲੋ ਚੰਗਾ ਹੋਏਗਾ ਸਥਾਨ ਦੀ ਅਜ オーਪਨਿੰਗ ਹੋਈ ਹਾਂਜੀ ਬਾਈ ਪੰਜਾਬ ਦੇ ਵਿੱਚ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਦੀ ਗੱਲ ਕੀਤੀ ਜਾ ਰਹੀ ਹੈ ਧਰਮ ਪਰिवर्तन ਦੇ ਦੂਸਰੇ ਪਾਸੇ ਜਾਂਦਾ ਪਿਆ ਹੋਰ ਸਮੱਸਿਆ ਲੈ ਕੇ ਤੁਸੀਂ ਕਿਵੇਂ ਦੇਖਦੇ ਆਜੀ ਵਿਚਾਰ ਕੀਤੀ ਉਸ ਜੀ ਨਹੀਂ ਮੈਂ ਬੇਨਤੀ ਵਾਰ-ਵਾਰ ਕਰਦੇ ਆ ਪਿੱਛੇ ਅਸੀਂ ਵਿਸਾਖੀ ਸਮਾਗਮ ਚੜ੍ਹਦੀ ਕਲਾ ਨਾਲ ਕੀਤਾ ਉਹਦੇ ਵਿੱਚ ਵੀ ਅਮਰ ਸੰਚਾਰ ਹੋਇਆ ਤੇ ਇਹ ਵੀ ਮੈਂ ਕਿਹਾ ਵੀ ਅਗਲੇ ਸਾਲ ਅਸੀਂ ਆਪ ਪੰਜ ਪਿਆਰਾਂ 'ਚ ਮੈਂ ਵੀ ਲੱਗਾਗਾ ਵੀ ਆਪਾਂ ਅਮਰ ਛਕਣ ਵਾਲੇ ਬਣੋ 5-7000 10000 ਇਕੱਠਾ ਅਮਰ ਛਕੇ ਤੇ ਅਸੀਂ ਉਦੋਂ ਤਿਆਰੀ ਕਰ ਰਹੇ ਹਾਂ ਵੀ ਅਸੀਂ ਧਾਲ ਲੱਗ ਕੇ ਪੰਜ ਪਿਆਰਿਆਂ 'ਚ ਹੋਰ ਵੀ ਗੁਰਮਖਾਂ ਨੂੰ ਬੇਨਤੀ ਕਰੀਏ ਜੇ ਸਾਨੂੰ ਆਪ ਵੀ ਪ੍ਰਚਾਰ ਦੇ ਨਾਲ ਨਾਲ ਖੰਡਾ ਬਾਟਾ ਵੀ ਆਪ ਚੁੱਕਣਾ ਪਵੇ ਤੇ ਅਸੀਂ ਤਾਂ ਵੀ ਤਿਆਰ ਆ ਸੰਗਤ ਅਮਰਸ਼ਕੇ ਧਰਮ ਪਰਵਰਤਨ ਦੀ ਲਹਿਰ ਜੋਰਾਂ ਤੇ ਪੰਜ ਚਾਰ ਸਾਲਾਂ ਦੇ ਵਿੱਚ ਹੋਈ ਹੈ ਮੈਂ ਵੇਖਿਆ ਦੁਆਬੇ ਦੇ ਵਿੱਚ ਮਾਝੇ ਦੇ ਵਿੱਚ ਜਗਾ ਜਗਾ ਬੋਰਡ ਗੁਰੂ ਸਾਹਿਬ ਦੇ ਨਹੀਂ ਹਨ ਬੋਰਡ ਇੱਥੇ ਵੱਖਰੇ ਲੱਗੇ ਐ ਅਸੀਂ ਸਤਕਾਰ ਸਾਰੇ ਧਰਮਾਂ ਦਾ ਕਰਦੇ ਆ ਨਾ ਕਿਸੇ ਨੂੰ ਡਾਂਗ ਤਲਵਾਰ ਨਾਲ ਰੋਕਣ ਦੇ ਮੈਂ ਹੱਕ ਚਾ ਨਾ ਰੋਕਣਾ ਚਾਹੀਦਾ ਹਰ ਬੰਦਾ ਪ੍ਰਚਾਰ ਵੀ ਕਰ ਸਕਦਾ ਹਰ ਬੰਦਾ ਜਿਸ ਮਰਜ਼ੀ ਧਰਮ ਵਿੱਚ ਜਾ ਸਕਦਾ ਇਹ ਚੈਪਟਰ ਵੱਖਰਾ ਹੈ ਪਰ ਸਾਨੂੰ ਹੀ ਆਪ ਹੀ ਸਿੱਖਾਂ ਨੂੰ ਕਾਇਮ ਹੋ ਕੇ ਸਾਡੇ ਧਰ ਘਰ ਦੀ ਪਹਿਰੇਦਾਰੀ ਸਾਨੂੰ ਕਰਨੀ ਚਾਹੀਦੀ ਹੈ ਕਿ ਸਾਰੇ ਪ੍ਰਚਾਰਕ ਕਮਰ ਕੱਸੇ ਕਰਕੇ ਤਕੜੇ ਹੋ ਕੇ ਵਿਦ ਐਸਜੀਪੀਸੀ ਤਕੜੇ ਹੋ ਕੇ ਜਥੇਦਾਰ ਅ ਜਹੇਦਾਰ ਬਾਰੇ ਸੁਣਿਆ ਹੈ ਗੜਗੱਜ ਜਿਹੜੇ ਆਏ ਨੇ ਇਹ ਕਹਿ ਰਹੇ ਨੇ ਧਰਮ ਪ੍ਰਚਾਰ ਦੀ ਲਹਿਰ ਅਸੀਂ ਸ਼ੁਰੂ ਕਰਨੀ ਹੈ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਜਿਹੜਾ ਕਦਮ ਪੱਟ ਰਹੇ ਹੋ ਬੜੀ ਚੰਗੀ ਗੱਲ ਹੈ ਤੇ ਜੇ ਜਹੇਦਾਰ ਹੋਣੀ ਹੈ ਸਲਾਘਾ ਜੋਗ ਕਦਮ ਹੈ ਜੇ ਜਹੇਦਾਰ ਹੋਣੀ ਗੜਗੱਜ ਹੋਣੀ ਇਹ ਕਰਨਗੇ ਤੇ ਇਹ ਉਹਨਾਂ ਦੇ ਵਾਸਤੇ ਚੰਗੀ ਗੱਲ ਵੀ ਹੈ ਤੇ ਸੰਗਤ ਨੂੰ ਫਿਰ ਉਹਨਾਂ ਦਾ ਸਾਥ ਵੀ ਦੇ ਦੇਣਾ ਚਾਹੀਦਾ ਜੇ ਸਿੰਘ ਸਾਹਿਬ ਲਹਿਰ ਚਲਾਉਂਦੇ ਨੇ ਮੈਂ ਫਿਰ ਇੱਕ ਤਹਰਾਨ ਲਗਾ ਜੇ ਸਿੰਘ ਸਾਹਿਬ ਲਹਿਰ ਧਰਮ ਪ੍ਰਚਾਰ ਦੀ ਚਲਾਉਂਦੇ ਐ ਤੇ ਤਗੜੇ ਹੋ ਕੇ ਆਪ ਕਮਰਕੱਸਾ ਕਰਕੇ ਸਾਰੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਤੁਰਦੇ ਐ ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਨੂੰ ਬੇਸ ਬਣਾ ਕੇ ਜੇ ਸਿੰਘ ਸਾਹਿਬ ਚੱਲਣ ਤੇ ਸਾਰੇ ਹੀ ਪ੍ਰਚਾਰਕ ਉਹਨਾਂ ਨਾਲ ਤੁਰਨ ਨੂੰ ਤਿਆਰ ਨੇ ਤੇ ਉਹਨਾਂ ਦਾ ਇਹ ਸਲਾਗਾ ਜੋ ਕਦਮ ਹੈ ਤੇ ਉਹਨਾਂ ਨੂੰ ਵੀ ਚਾਹੀਦਾ ਤੇ ਉਹਨਾਂ ਦਾ ਸਾਥ ਵੀ ਫਿਰ ਸੰਗਤ ਨੂੰ ਦੇਣਾ ਚਾਹੀਦਾ ਕਿਉਂਕਿ ਇਸ ਵੇਲੇ ਗੱਲ ਇਹ ਨਹੀਂ ਕੌਣ ਕਿਹਦੇ ਨਾਲ ਤੁਰਨਾ ਕਿਹੜਾ ਕਿਹੜੀ ਪਾਰਟੀ ਨਾਲ ਹੈ ਅੱਜ ਦੀ ਘੜੀ ਵਿੱਚ ਉਸ ਬੰਦੇ ਦਾ ਸਾਥ ਦਿਓ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦੇ ਪ੍ਰਚਾਰ ਦੀ ਵਾਅਦੇ ਦੀ ਗੱਲ ਕਰੇ ਚਾਹੇ ਉਹ ਕੋਈ ਵੀ ਜਹੇਦਾਰ ਕਰੇ ਹਰਪ੍ਰੀਤ ਸਿੰਘ ਉਹ ਨਹੀਂ ਕਰ ਲੈਣ ਤੇ ਜੇ ਗੜਗੱਜ ਹੋਣੀ ਹੈ ਇਸ ਵੇਲੇ ਤਾਕਤ ਉਹਨਾਂ ਦੇ ਕੋਲ ਹੈਗੀ ਹੈ ਪਾਵਰ ਹੈ ਤੇ ਉਹਨਾਂ ਦੇ ਕੋਲ ਐਸਡੀਪੀਸੀ ਉਹਨਾਂ ਦੇ ਨਾਲ ਮਗਰ ਤੁਰਦੀ ਹੈ ਉਹਨਾਂ ਦੇ ਤੇ ਫੇਰ ਉਹ ਤਗੜੇ ਹੋ ਕੇ ਲਹਿਰ ਚਲਾਉਣ ਤੇ ਸੰਗਤ ਉਹਨਾਂ ਦਾ ਸਾਥ ਵੀ ਦੇਵੇ ਪਪਾ ਜੀ ਜਿਸ ਤਰ੍ਹਾਂ ਕੀ ਤੁਹਾਡੇ ਵੱਲੋਂ ਪਹਿਲਾਂ ਲਗਾਤਾਰ ਦਵਾਨਾਂ ਦੀਆਂ ਲੜੀਆਂ ਚੱਲਦੀਆਂ ਸੀ ਉਹ ਪਿਛਲੇ ਕੁਝ ਸਮੇਂ ਤੋਂ ਖਲੋਤ ਆ ਗਈ ਆ ਦੁਬਾਰਾ ਉਹ ਸਮਾਂ ਕਦੋਂ ਆਊਗਾ ਕਿ ਉਸੇ ਤਰ੍ਹਾਂ ਚੱਲੇਗਾ ਨਹੀਂ ਉਹ ਅਸੀਂ ਆਪਣੇ ਤੌਰ ਤੇ ਦੇਖੋ ਰੋਕ ਤਾਂ ਸੀ ਨਹੀਂ ਲਾਈ ਪ੍ਰਚਾਰ ਵੀ ਆਪਣੇ ਤੌਰ ਤੇ ਸੋਸ਼ਲ ਮੀਡੀਆ ਤੇ ਕਰਦੇ ਰਹੇ ਆ ਦਵਾਨ ਲਾਉਂਦੇ ਰਹੇ ਆ ਅਸੀਂ ਅਮਰ ਸੰਚਾਰ ਵੀ ਹਰ ਮਹੀਨੇ ਕਰਾਉਂਦੇ ਰਹੇ ਆ ਹਾਂ ਅਸੀਂ ਬਾਹਰ ਪਿੰਡਾਂ ਸ਼ਹਿਰਾਂ 'ਚ ਨਹੀਂ ਜਾ ਰਹੇ ਪਰ ਪਿਛਲੇ 2 ਕੁ ਮਹੀਨਿਆਂ ਤੋਂ ਲੱਗਿਆਂ ਜਾਂ ਤੇ ਮੈਂ ਤੇ ਬੇਨਤੀ ਕਰਾਂਗਾ ਜਿਹੜੇ ਦੂਜੇ ਭਰਾ ਵੀ ਸਾਡੇ ਵਿਰੋਧ ਕਰਨ ਵਾਲੇ ਵੀਰ ਵੀ ਨੇ ਵੀ ਆਪਣੀਆਂ ਲੜਾਈਆਂ ਲੜਦੇ ਰਾਂਗੇ ਬਾਅਦ ਵਿੱਚ ਪਹਿਲਾਂ ਸਾਨੂੰ ਚਾਹੀਦਾ ਹੈ ਕਿ ਅੱਜ ਦੇ ਘੜੀ ਦੇ ਜੋ ਹੁਣ ਹਾਲਾਤ ਨੇ ਉਹਨਾਂ ਨੂੰ ਤਾਂ ਸਾਂਭ ਲਈਏ ਜੇ ਨਹੀਂ ਸਾਂਭਾਂਗੇ ਤੇ ਆਉਣ ਵਾਲੇ ਸਮੇਂ 'ਚ ਸਾਰੇ ਹੀ ਪਛਤਾਵਾਂਗੇ ਇਹਦੇ ਵਾਸਤੇ ਮੈਂ ਯਤਨ ਕਰਨ ਕਰ ਰਿਹਾ ਪਿਛੇ ਮਹੀਨਾ ਕੁ ਦਮਾਨ ਲਾਏ ਐ 2 ਕੁ ਮਹੀਨੇ ਮੈਂ ਬਾਹਰ ਗਿਆ ਪ੍ਰੋਗਰਾਮ ਕਰਕੇ ਤੇ ਹੁਣ ਅੱਗੇ ਹੋਰ ਵੀ ਕਰਾ ਬਾਬਾ ਜੀ ਭਾਰਤ ਤੋਂ ਬਾਅਦ ਵੀ ਅਫਗਾਨਿਸਤਾਨ ਹੋ ਗਿਆ ਰਾਕ ਹੋ ਗਿਆ ਕਿਸ ਸਮੇਂ ਉੱਥੇ ਸਿੱਖਾਂ ਦੀ ਗਿਣਤੀ ਬਹੁਤ ਵੱਡੀ ਗਿਣਤੀ ਚੁਣ ਹਾਂਜੀ ਹੁਣ ਜਿਹੜਾ ਅਪਲਾਈਨ ਹੋ ਰਿਹਾ ਲਗਾਤਾਰ ਤਾਂ ਉਹਦੇ ਬਾਰੇ ਕੀ ਉਹ ਤਾਂ ਚਲੋ ਗੱਲ ਇਹ ਆ ਜੀ ਸਿੱਖੀ ਨਾਲ ਪਿਆਰ ਰੱਖਣ ਦੇਸ਼ਾਂ ਵਿਦੇਸ਼ਾਂ 'ਚ ਬੈਣ ਕੋਈ ਨਹੀਂ ਜੇ ਇਹ ਗਏ ਆ ਤੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਮਗਰੀ ਲਗਾਏ ਆ ਵੱਡੇ ਵੱਡੇ ਨਗਰ ਕੀਰਤਨ ਕਰ ਰਹੇ ਆ ਨਿਸ਼ਾਨ ਸਾਹਿਬ ਇਹਨਾਂ ਨੇ ਅਮਰੀਕਾ ਕੈਨੇਡਾ 'ਚ ਤਾਂ ਹੀ ਚੁਲਾਏ ਨਾ ਜੇ ਇਹ ਗਏ ਇਹਦਾ ਨਹੀਂ ਮਸਲਾ ਰੈਣ ਸਿੱਖ ਜਿੱਥੇ ਬਾਬਾ ਜੀ ਗੁਰੂ ਸਾਹਿਬ ਆਪ ਗਏ ਜਿੱਦਾਂ ਅਫਗਾਨਿਸਤਾਨ ਆ ਉਥੇ ਬਹੁਤ ਗੁਰੂ ਘਰ ਨੇ ਹੁਣ ਪਿਸਲ ਗਏ ਸਾਡੇ ਤੋਂ ਉਹਦੇ ਬਾਰੇ ਨਾ ਤਾਂ ਐਸਜੀਪੀਸੀ ਨੂੰ ਜੀ ਨਾ ਆ ਐਸ ਇਹ ਦੇਖੋ ਇਹ ਵੱਡੇ ਕੰਮ ਨੇ ਐਸਜੀਪੀਸੀ ਨੂੰ ਹੀ ਕਰਨੇ ਚਾਹੀਦੇ ਆ ਚਲੋ ਇਹਦੇ ਵਾਸਤੇ ਬੇਨਤੀ ਕਰਾਂਗਾ ਐਸਜੀਪੀਸੀ ਨੂੰ ਵੀ ਐਸਜੀਪੀਸੀ ਇਧਰ ਵੀ ਧਿਆਨ ਦੇਵੇ ਜਿਹੜੇ ਬਾਹਰਲੇ ਸਿੱਖ ਨੇ ਉਹਨਾਂ ਨੂੰ ਵੀ ਸਾਂਭਿਆ ਜਾਵੇ ਪਰ ਜਿੱਥੇ ਵੀ ਰਹੋ ਪੰਜਾਬ ਚ ਰਹੋ ਬਾਹਰ ਰਹੋ ਕਲਗੀਧਰ ਪਾਸ਼ਾ ਨਾਲ ਪਿਆਰ ਪਾਉਣਾ ਸਿੱਖੋ ਪਿਆਰ ਪਾਲਾਂਗੇ ਪਿਆਰ ਪਿੱਛੇ ਇਸ ਬੰਦਾ ਹਰ ਕੁਰਬਾਨੀ ਕਰਦਾ ਹੈ ਦੁੱਖ ਵੀ ਕੱਟ ਲੈਂਦਾ ਹੈ ਗਰੀਬੀ ਵੀ ਕੱਟ ਲੈਂਦਾ ਜੇ ਕਹੀਏ ਜੀ ਉਧਰਲੇ ਸਾਨੂੰ ਘਰ ਬਣਾ ਕੇ ਦੇਣਗੇ ਸਾਡੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦੇਣਗੇ ਮਸਲਾ ਇਹ ਨਹੀਂ ਗਰੀਬੀ ਚ ਵੀ ਬੰਦਾ ਕੱਟ ਲਏਗਾ ਪਿਆਰ ਗੁਰੂ ਸਾਹਿਬ ਨਾਲ ਪਿਆਰ ਹੋਏਗਾ ਤੇ ਜ਼ਿੰਦਗੀ ਸੋਹਣੀ ਲੰਗੇਗੀ ਇਸ ਕਰਕੇ ਤਕੜੇ ਹੋ ਕੇ ਸਾਨੂੰ ਨਾ ਕਮਰ ਕੱਸੇ ਕਰਕੇ ਸਿੱਖੀ ਦੀ ਪਹਿਰੇਦਾਰੀ ਅੱਜ ਕਰਨੀ ਚਾਹੀਦੀ ਬਾਬਾ ਜੀ ਸੰਤ ਜੀ ਤਾਂ ਉਹ ਆਖਰ ਚ ਕੀ ਮੈਸੇਜ ਹੈ ਇਹੋ ਹੀ ਰਿਪੀਟਡਲੀ ਕਹਿ ਰਹੇ ਆ ਵਾਰ-ਵਾਰ ਕਿ ਅਮਰ ਸ਼ੱਕ ਲਈਏ ਦਾੜੀਆਂ ਰੱਖ ਲਈਏ ਅੱਜ ਮੇਨ ਜਿਹੜੀ ਨਸ਼ੇ ਦੀ ਦਲਦਲ ਚ ਮਾਝਾ ਫਸ ਗਿਆ ਜ਼ਿਆਦਾ ਜ਼ਿਆਦਾ ਮਾਝਾ ਫਸ ਗਿਆ ਜੀ ਸੱਚ ਹੈ ਤੇ ਮਾਝੇ ਵਾਲਿਆਂ ਨੂੰ ਬੇਨਤੀ ਹੈ ਵੀ ਤਕੜੇ ਹੋ ਕੇ ਸਾਰੇ ਜਣੇ ਆਪਾਂ ਐ ਲਹਿਰ ਚਲਾਓ ਇਸ ਧਰਤੀ ਦੇ ਉੱਤੇ ਵੀ ਨਸ਼ਾ ਨਾ ਵੜੇ ਸਾਡੇ ਵਿੱਚ ਤੇ ਧਰਮ ਪਰਿਵਰਤਨ ਨਾ ਹੋਵੇ ਹੁਣ ਇਸ ਵੇਲੇ ਜੇ ਕਹਿ ਲੋ ਮੰਨ ਲੋ 50 ਲੱਖ ਅਮਰਤਾਰੀ ਸਿੱਖ ਹੈ ਸਾਲ ਚ ਇੱਕ ਇੱਕ ਨੂੰ ਵੀ ਸ਼ਿਕਾਏਗਾ ਤੇ ਆਪੇ ਕਰੋੜ ਹੋ ਗਿਆ ਸਾਲ ਚ ਤਾਂ ਇੱਕ ਸ਼ਿਕਾ ਸਕਦੇ ਨੇ ਇੱਕ ਬੰਦਾ ਇੱਕ ਸਿੱਖ ਬਣਾਵੇ ਸਾਲ ਚ ਤੇ ਆਪੇ ਕਰੋੜ ਹੋ ਜਾਏਗਾ ਅੱਪੀ ਅਗਲੇ ਸਾਲ ਨੂੰ ਆਪਾਂ ਕਰੋੜ ਬਣ ਜਾਗੇ ਤੇ ਫਿਰ ਇੱਕ ਇੱਕ ਫੇਰ ਛਕਾ ਲਾਂਗੇ ਬਸ ਕਰਦੇ ਨਹੀਂ ਨਾ ਪ੍ਰੋਬਲਮ ਤੇ ਹੈ ਹਰ ਬੰਦਾ ਪ੍ਰਚਾਰਕ ਬਣੇ ਪ੍ਰਚਾਰਕ ਥੋੜਾ ਪ੍ਰਚਾਰਕ ਨਹੀਂ ਸਾਰੇ ਹੀ ਪ੍ਰਚਾਰਕ ਨੇ ਅੱਜ ਕੱਲ ਦਾ ਸੋਸ਼ਲ ਮੀਡੀਆ ਕੱਲਾ ਕੱਲਾ ਬੰਦਾ ਬੋਲ ਲੈਂਦਾ ਗੱਲ ਕਰਨੀ ਕਿਨੂੰ ਨਹੀਂ ਆਉਂਦੀ ਇੱਕ ਇੱਕ ਬੰਦਾ ਜੋੜੋ ਇੱਕ ਸਾਲ ਚ ਕਰੋੜ ਦੀ ਗਿਣਤੀ ਹੋ ਜਾਗੀ ਸਾਡੀ ਤੇ ਬਾਕੀ ਧੱਕੇ ਨਾਲ ਨਹੀਂ ਕਿਸੇ ਨੂੰ ਰੋਕਣਾ ਕਰਨ ਵਾਲੇ ਕਰੀ ਜਾਣ ਪਰ ਅਸੀਂ ਆਪਣਾ ਪਿਆਰ ਨਾਲ ਪਹਿਰੇਦਾਰੀ ਕਰੀਏ ਆਪਣੇ ਭੈਣ ਭਰਾਵਾਂ ਨੂੰ ਆਪ ਹੀ ਸੰਭੀਏ ਠੀਕ ਹੈ ਜੀ ਧੰਨਵਾਦ